ਕਿਧਰੇ ਨਹੀਂ ਮਾਂ ਹੋਣੀ। ਦੇਖਿਓ ਸੰਗਤ ਜੀ, ਉਹ ਇੱਕ ਸ਼ੇਰ ਪਾਲ ਸਾਹਿਬ ਮੈਨੂੰ ਕਹਿੰਦੇ ਕਿ ਉਹ ਸ਼ੇਰ ਜ਼ਰੂਰ ਪੜ੍ਹਿਓ, ਉਹ ਸ਼ੇਰ ਦੇਖਿਓ, ਸਮਰਪਣ ਕਰਿਓ। ਬਤਰਾ ਸਾਹਿਬ, ਕੰਵਰ ਭਾਜੀ, ਕਿ ਜੋ ਮੰਜ਼ਰ ਸਤਿਗੁਰ ਛੋਹ ਬੈਠਾ, ਉਹ ਮੰਜ਼ਰ ਕਿਸੇ ਵੀ ਛੋਹਿਆ ਨਹੀਂ। ਦੇਖਿਓ, ਧਿਆਨ ਦਿਓ ਕਿ ਜੋ ਮੰਜ਼ਰ ਸਤਿਗੁਰ ਛੋਹ ਬੈਠਾ, ਉਹ ਮੰਜ਼ਰ ਕਿਸੇ ਵੀ ਛੋਹਿਆ ਨਹੀਂ। ਉਹ ਸਭ ਕੁਝ ਖੋ ਕੇ ਕਹਿੰਦਾ ਏ ਕਿ ਲੋਕੋ ਕੁਝ ਵੀ ਖੋਇਆ ਨਹੀਂ। ਮੇਰੇ ਪਾਤਸ਼ਾਹ, ਜੋ ਮੰਜ਼ਰ ਸਤਿਗੁਰ ਛੋਹ ਬੈਠਾ, ਉਹ ਮੰਜ਼ਰ ਕਿਸੇ ਵੀ ਛੋਹਿਆ ਨਹੀਂ। ਉਹ ਸਭ ਕੁਝ ਖੋ ਕੇ ਕਹਿੰਦਾ ਏ ਕਿ ਲੋਕੋ ਕੁਝ ਵੀ ਖੋਇਆ ਨਹੀਂ। ਉਸ ਮਰਦ ਅਗੰਮੜੇ ਵਰਗਾ ਵੀ ਇਸ ਦੁਨੀਆ ਤੇ ਕੋਈ ਹੋਇਆ ਨਹੀਂ। ਉਹ ਲੋਕੀ ਧੀ ਤੋਰ ਕੇ ਰੋਂਦੇ ਨੇ, ਉਹ ਪੁੱਤ ਤੋਰ ਕੇ ਰੋਇਆ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਲੋਕੀ ਧੀ ਤੋਰ ਕੇ ਰੋਂਦੇ ਨੇ, ਉਹ ਪੁੱਤ ਤੋਰ ਕੇ ਰੋਇਆ ਨਹੀਂ। ਆਓ ਇੱਕ ਵਾਰੀ ਇਕੱਠੇ ਹੋ ਕੇ ਇੱਕ ਸ਼ੇਰ ਦੇ ਨਾਲ, ਉਸ ਤੋਂ ਬਾਅਦ ਮੇਰੀ ਕਵਿਤਾ। ਆਪਾਂ ਸਮਰਪਣ ਹੋਇਓ, ਤੁਸੀਂ ਇਕੱਠੇ ਹੋਣਾ ਹੈ ਮੇਰੇ ਨਾਲ, ਕਿਉਂਕਿ ਸ਼ਹੀਦ ਸਿੰਘਾਂ ਦੇ ਸਥਾਨ ਤੇ ਬੈਠੇ ਹਾਂ ਤੇ ਮੈਂ ਕਹਿੰਦਾ ਸਾਡੇ ਏਕਾ ਜ਼ਰੂਰੀ ਹੈ। ਆਪਣੀ ਏਕਤਾ ਆਪਾਂ ਰਲ ਕੇ ਵਿਖਾਉਣੀ ਹੈ ਕਿ ਜਿਹਦੀ ਤੇਗ ਨੇ ਕਈਆਂ ਦੇ ਮੂੰਹ ਮੋੜੇ, ਸਾਨੂੰ ਜੀਣਾ ਸਿਖਾਇਆ ਤਾਂ ਖਾਲਸੇ ਨੇ। ਜਿਹਦੀ ਤੇਗ ਨੇ ਕਈਆਂ ਦੇ ਮੂੰਹ ਮੋੜੇ, ਤੁਸੀਂ ਰਲ ਕੇ ਸੰਗਤ ਜੀ ਉਹ ਇਕੱਠੇ ਹੋਇਓ ਕਿ ਜਿਹਦੀ ਤੇਗ ਨੇ ਕਈਆਂ ਦੇ ਮੂੰਹ ਮੋੜੇ, ਸਾਨੂੰ ਜੀਣਾ ਸਿਖਾਇਆ ਤਾਂ ਖਾਲਸੇ ਨੇ। ਸਾਨੂੰ ਮੌਤ ਦਾ ਡਰ ਨਹੀਂ ਕਦੇ ਲੱਗਿਆ, ਉਹ ਦੁਸ਼ਮਣ ਤਾਈਂ ਭਜਾਇਆ ਤਾਂ ਖਾਲਸੇ ਨੇ। ਤੇ ਕਦੇ ਸੀਸ ਤੋਂ ਕੇਸ ਨਹੀਂ ਲਹਿਣ ਦਿੱਤੇ, ਉਹ ਖੋਪੜ ਸਣੇ ਲੁਹਾਇਆ ਤਾਂ ਖਾਲਸੇ ਨੇ। ਤੇ ਚੜ੍ਹਦੀ ਕਲਾ ਚ ਕੌਮ ਏ ਰਹੇ ਸਾਡੀ, ਜੈਕਾਰਾ ਉੱਚੀ ਗਜਾਇਆ ਤਾਂ ਖਾਲਸੇ ਨੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰੀਏ ਪਾਲ ਸਾਹਿਬ। ਆਏ ਆਏ ਹਾਏ, ਕਿਆ ਬਾਤ, ਕਿਆ ਬਾਤ ਹੈ। ਆਓ ਮੇਰੇ ਪਾਤਸ਼ਾਹ ਦੇ ਦਰਸ਼ਨ ਕਰਿਓ। ਉਹ ਪਾਤਸ਼ਾਹ ਜਿਸ ਨੇ ਸਾਰਾ ਹੀ ਸਰਬੰਸ ਲੁਟਾ ਦਿੱਤਾ, ਪਰ ਫਿਰ ਵੀ ਤੇ ਉਹ ਚੜ੍ਹਦੀਆਂ ਕਲਾਂ ਦੇ ਵਿੱਚ ਰਹਿ ਰਿਹਾ ਹੈ। ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਆਓ ਕਿ ਜ਼ਾਲਮ ਨੇ ਜ਼ੁਲਮ ਦੀ ਅਖੀਰ ਪਈ ਕੀਤੀ ਸੀ ਤੇ ਧਰਮ ਤਬਦੀਲੀ ਉਹ ਸਾਰਿਆਂ ਦੀ ਚਾਹੁੰਦਾ ਸੀ ਤੇ ਅੱਲਾਹੂ ਦੇ ਚਾਹੁੰਦਾ ਸੀ ਉਹ ਨਾਅਰੇ ਸਾਰੇ ਲਾਉਣ। ਇੱਥੇ ਅੰਨ੍ਹਾ ਹੋਇਆ ਅੰਨ੍ਹਾ ਹੀ ਉਹ ਜ਼ੁਲਮ ਪਿਆ ਢਾਉਂਦਾ ਸੀ।
ਦੇਖਿਓ ਸੰਗਤ ਜੀ, ਉਹ ਸਾਦੀ ਜੀ ਕਵਿਤਾ, ਸਿੱਧੀ ਸਿੱਧੀ ਇਹ ਕਵਿਤਾ ਚੱਲੇਗੀ ਕਿ ਜ਼ਾਲਮ ਨੇ ਜ਼ੁਲਮ ਦੀ ਅਖੀਰ ਪਈ ਕੀਤੀ ਸੀ। ਮੇਰੇ ਤੋਂ ਬਾਅਦ ਜਾਚਕ ਸਾਹਿਬ, ਪੰਥ ਦੀਆਂ ਬਹੁਤ ਵੱਡੀਆਂ ਮਾਇਨਾਜ਼ ਹਸਤੀਆਂ ਇੱਥੇ ਬੈਠੀਆਂ ਨੇ ਜਿਨ੍ਹਾਂ ਨੇ ਤੁਹਾਨੂੰ ਕਵਿਤਾ ਦੇ ਨਾਲ ਜੋੜਨਾ ਹੈ। ਇਹੀ ਸਮਰਪਣ ਦਿਓ। ਸਾਡੇ ਵਿੱਚ ਕੋਈ ਕੰਪੀਟੀਸ਼ਨ ਨਹੀਂ ਹੈ ਵੀ ਮੈਂ ਬਹੁਤ ਵਧੀਆ ਬੋਲਣੀ ਹੈ ਜਾਂ ਉਹਨਾਂ ਦੀ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਆਪਣਾ ਆਪਾ ਸਮਰਪਿਤ ਕਰ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ। ਕਿ ਜ਼ਾਲਮ ਨੇ ਜ਼ੁਲਮ ਦੀ ਅਖੀਰ ਪਈ ਕੀਤੀ ਸੀ ਤੇ ਧਰਮ ਤਬਦੀਲੀ ਉਹ ਸਾਰਿਆਂ ਦੀ ਚਾਹੁੰਦਾ ਸੀ, ਅੱਲਾਹੂ ਦੇ ਚਾਹੁੰਦਾ ਸੀ ਉਹ ਨਾਰੇ ਸਾਰੇ ਲਾਉਣੇ ਇੱਥੇ। ਅੰਨਾ ਹੋਇਆ ਉਹ ਅੰਨਾ ਹੀ ਉਹ ਜ਼ੁਲਮ ਪਿਆ ਢਾਉਂਦਾ ਸੀ। ਤੇ ਕਸ਼ਮੀਰ ਦਿਆਂ ਪੰਡਤਾਂ ਦੀ ਬਾਂਹ ਕਿਸੇ ਫੜੀ ਨਾ, ਕਸ਼ਮੀਰ ਦਿਆਂ ਪੰਡਤਾਂ ਦੀ ਬਾਂਹ ਕਿਸੇ ਫੜੀ ਨਾ। ਉਹ ਆਨੰਦਪੁਰ ਬੈਠਾ ਕੋਈ ਆਨੰਦ ਵਰਤਾਉਂਦਾ ਸੀ। ਉਹ ਵੇਖੋ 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 ਨੌਵੇਂ ਨਾਨਕ ਦਾ ਦਰ ਵੇਖੋ, ਉਹ ਘੁੱਟ ਘੁੱਟ ਪੰਡਤਾਂ ਨੂੰ ਸੀਨੇ ਨਾਲ ਲਾਉਂਦਾ ਸੀ।
ਸਤਿ ਸ੍ਰੀ ਅਕਾਲ।
ਕਿ ਵੇਖੋ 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 ਨੌਵੇਂ ਨਾਨਕ ਦਾ ਦਰ ਵੇਖੋ, ਘੁੱਟ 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 ਸੀਨੇ ਪੰਡਤਾਂ ਨੂੰ ਲਾਉਂਦਾ ਸੀ। ਤੇ ਦਿੱਲੀ ਜਾ ਕੇ ਗੁਰੂ ਨੌਵੇਂ ਸੀਸ ਕਟਵਾਉਂਦੇ ਨੇ, ਦਿੱਲੀ ਜਾ ਕੇ ਗੁਰੂ ਨੌਵੇਂ ਸੀਸ ਕਟਵਾਉਂਦੇ ਨੇ। ਉਹ ਜੰਜੂਆਂ ਦੇ ਰਾਖੇ ਬਣ ਜੰਜੂ ਉਹ ਬਚਾਉਂਦੇ ਨੇ। ਤੇ ਸ਼ਸਤਰ ਹੀ ਪੀਰ ਹੁਣ ਹੋਣਗੇ ਗੋਬਿੰਦ ਕਹੇ, ਆਨੰਦਪੁਰ ਬੈਠੇ ਉਹ ਸੋਚਾਂ ਨੂੰ ਦੜਾਉਂਦੇ ਨੇ। ਸ਼ਸਤਰ ਹੀ ਸ਼ਸਤਰ ਹੀ ਪੀਰ ਹੁਣ ਹੋਣਗੇ ਗੋਬਿੰਦ ਕਹੇ, ਆਨੰਦਪੁਰ ਬੈਠੇ ਉਹ ਸੋਚਾਂ ਨੂੰ ਦੜਾਉਂਦੇ ਨੇ। ਦੇਖਿਓ ਅਗਲਾ ਸੀਨ ਦੇਖਿਓ, ਗੁਰੂ ਪਾਤਸ਼ਾਹ ਦਾ ਸੀਸ, ਕਿ ਸੀਸ ਤੱਕ ਪਿਤਾ ਜੀ ਦਾ ਸਹੁੰ ਪੁੱਤ ਚੁੱਕਦਾ, ਪ੍ਰਿਥਮ ਭਗਉਤੀ ਨਾਲੇ ਸਿਮਰਦਾ ਅਕਾਲ ਨੂੰ। ਕਿ ਸੀਸ ਤੱਕ ਪਿਤਾ ਜੀ ਦਾ ਸਹੁੰ ਪੁੱਤ ਚੁੱਕਦਾ, ਉਹ ਪ੍ਰਿਥਮ ਭਗਉਤੀ ਨਾਲੇ ਸਿਮਰਦਾ ਅਕਾਲ ਨੂੰ। ਤੇ ਪੰਧ ਤਲਵਾਰਾਂ ਵਾਲਾ ਮਾਲਾ ਨੇ ਇਹ ਮਾਪਣਾ, ਤੇ ਸ਼ਸਤਰਾਂ ਨੇ ਵੱਢਣਾ ਹੈ ਜ਼ੁਲਮਾਂ ਦੇ ਜਾਲ ਨੂੰ। ਉਹ ਸਾਜ ਦੂੰਗਾ ਕੌਮ ਐਸੀ ਤੇਗ ਦਾ ਉਹ ਪੁੱਤ ਕਹੇ, ਸਾਜ ਦੂੰਗਾ ਕੌਮ ਐਸੀ ਤੇਗ ਦਾ ਉਹ ਪੁੱਤ ਕਹੇ, ਕਿ ਕਰੂਗੀ ਕਮਾਲ ਵੇਖੂ ਜਾਗੇ ਉਹ ਕਮਾਲ ਨੂੰ। ਤੇ ਵਾਹਿਗੁਰੂ ਕੀ ਫਤਿਹ ਕਰੂ ਵਾਹਿਗੁਰੂ ਕਾ ਖਾਲਸਾ, ਤੇ ਡਰ ਲੱਗੂ ਖਾਲਸੇ ਤੋਂ ਮੌਤ ਅਤੇ ਕਾਲ ਨੂੰ।
ਸਤਿ ਸ੍ਰੀ ਅਕਾਲ।
ਉਹ ਸੀਸ ਤੱਕ ਪਿਤਾ ਜੀ ਦਾ ਸਹੁੰ ਪੁੱਤ ਚੁੱਕਦਾ, ਪ੍ਰਿਥਮ ਭਗਉਤੀ ਨਾਲੇ ਸਿਮਰਦਾ ਅਕਾਲ ਨੂੰ। ਪੰਧ ਤਲਵਾਰਾਂ ਵਾਲਾ ਮਾਲਾ ਨੇ ਇਹ ਮਾਪਣਾ, ਤੇ ਸ਼ਸਤਰਾਂ ਨੇ ਵੱਢਣਾ ਹੈ ਜ਼ੁਲਮਾਂ ਦੇ ਜਾਲ ਨੂੰ। ਤੇ ਸਾਜ ਦੂੰਗਾ ਕੌਮ ਐਸੀ ਤੇਗ ਦਾ ਉਹ ਪੁੱਤ ਕਹੇ, ਸਾਜ ਦੂੰਗਾ ਕੌਮ ਐਸੀ ਤੇਗ ਦਾ ਉਹ ਪੁੱਤ ਕਹੇ, ਕਰੂਗੀ ਕਮਾਲ ਵੇਖੂ ਜਾਗੇ ਉਹ ਕਮਾਲ ਨੂੰ। ਵਾਹਿਗੁਰੂ ਕੀ ਫਤਿਹ ਕਰੂ ਵਾਹਿਗੁਰੂ ਕਾ ਖਾਲਸਾ, ਤੇ ਡਰ ਲੱਗੂ ਖਾਲਸੇ ਤੋਂ ਮੌਤ ਅਤੇ ਕਾਲ ਨੂੰ। ਤੇ ਦੇਖਿਓ ਕਿ ਜ਼ਿੰਦਗੀ ਹੈ ਦਾਤੇ ਦਿੱਤੀ ਹੌਸਲੇ ਚਟਾਨ ਵਾਲੀ। ਸਮਰਪਣ ਹੋਇਓ ਰਲ ਕੇ ਜਕਾਰਿਆਂ ਦੀ ਸਾਂਝ ਦੇ ਨਾਲ ਕਿ ਜ਼ਿੰਦਗੀ ਹੈ ਦਾਤੇ ਦਿੱਤੀ ਹੌਸਲੇ ਚਟਾਨ ਵਾਲੀ, ਉਹ ਜ਼ਿੰਦਗੀ ਤੋਂ ਪਹਿਲਾਂ ਖੇਡ ਮੌਤ ਦੀ ਖਿਡਾਈ ਏ। ਉਹ ਸੁਰ ਨਰ ਮੁੰਨ ਜਨ ਖੋਜਦੇ ਨੇ ਦਾਤ ਜਿਹੜੀ, ਅੰਮ੍ਰਿਤ ਦੇ ਦਾਤੇ ਉਹ ਦਾਤ ਵਰਤਾਈ ਹੈ।
ਸਤਿ ਸ੍ਰੀ ਅਕਾਲ।
ਅੰਮ੍ਰਿਤ ਦੇ ਸੁਰ ਨਰ ਮੁੰਨ ਜਨ ਖੋਜਦੇ ਨੇ ਦਾਤ ਜਿਹੜੀ, ਅੰਮ੍ਰਿਤ ਦੇ ਦਾਤੇ ਉਹ ਦਾਤ ਵਰਤਾਈ ਹੈ। ਬਤਰਾ ਸਾਹਿਬ, ਕੰਵਰ ਭਾਜੀ, ਸੁਖਜਿੰਦਰ ਭਾਜੀ, ਦੇਖਿਓ ਸੰਗਤ ਜੀਓ, ਦੇਖਿਓ ਕਿ ਹਜ਼ਾਰਾਂ ਵਿੱਚੋਂ ਪੰਜ ਆਏ, ਪੰਜ ਪਰਵਾਨ ਕੀਤੇ, ਬਣੇ ਸਰਬੱਤ, ਪੰਜੇ ਆਇਆ ਹੈ ਜੀ ਖਾਲਸਾ। ਤੇ ਪੰਜ ਯੋਧੇ, ਪੰਜ ਸਿਰ, ਪੰਜ ਚੂਲੇ, ਪੰਜ ਕੱਕੇ, ਪੰਜਾਂ ਵਿੱਚ ਗੁਰਾਂ ਦਾ ਸਮਾਇਆ ਹੈ ਜੀ ਖਾਲਸਾ। ਪੰਜ ਹੀ ਆਏ ਸੀ ਨਾ। ਦੇਖਿਓ ਕਿ ਹਜ਼ਾਰਾਂ ਵਿੱਚੋਂ ਪੰਜ ਆਏ, ਪੰਜ ਪਰਵਾਨ ਕੀਤੇ, ਬਣੇ ਸਰਬੱਤ, ਪੰਜੇ ਆਇਆ ਹੈ ਜੀ ਖਾਲਸਾ। ਪੰਜ ਯੋਧੇ, ਪੰਜ ਸਿਰ, ਪੰਜ ਚੂਲੇ, ਪੰਜ ਕੱਕੇ, ਪੰਜਾਂ ਵਿੱਚ ਗੁਰਾਂ ਦਾ ਸਮਾਇਆ ਹੈ ਜੀ ਖਾਲਸਾ। ਉਹ ਪੰਜ ਬਣੇ ਚੇਲੇ, ਫਿਰ ਪੰਜੇ ਹੀ ਤਾਂ ਗੁਰੂ ਬਣੇ, ਪੰਜਾਂ ਨੇ ਹੀ ਦੀਪਕ ਜਗਾਇਆ ਹੈ ਜੀ ਖਾਲਸਾ। ਉਹ ਪੰਜਵੇਂ ਗੁਰੂ ਦੇ ਪੜਪੋਤਰੇ ਦੀ ਖੇਡ ਵੇਖੋ, ਉਹ ਪੰਜਾਂ ਵਿੱਚੋਂ ਗੁਰਾਂ ਪ੍ਰਗਟਾਇਆ ਹੈ ਜੀ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਜ਼ਾਰਾਂ ਵਿੱਚੋਂ ਪੰਜ ਆਏ, ਪੰਜ ਪਰਵਾਨ ਕੀਤੇ, ਬਣੇ ਸਰਬੱਤ, ਪੰਜੇ ਆਇਆ ਹੈ ਜੀ ਖਾਲਸਾ। ਪੰਜ ਯੋਧੇ, ਪੰਜ ਸਿਰ, ਪੰਜ ਚੂਲੇ, ਪੰਜ ਕੱਕੇ, ਪੰਜਾਂ ਵਿੱਚ ਗੁਰਾਂ ਦਾ ਸਮਾਇਆ ਹੈ ਜੀ ਖਾਲਸਾ। ਪੰਜ ਬਣੇ ਚੇਲੇ, ਫਿਰ ਪੰਜੇ ਹੀ ਤਾਂ ਗੁਰੂ ਬਣੇ, ਪੰਜਾਂ ਨੇ ਹੀ ਦੀਪਕ ਜਗਾਇਆ ਹੈ ਜੀ ਖਾਲਸਾ। ਤੇ ਪੰਜਵੇਂ ਗੁਰੂ ਦੇ ਪੜਪੋਤਰੇ ਦੀ ਖੇਡ ਵੇਖੋ, ਪੰਜਾਂ ਵਿੱਚੋਂ ਗੁਰਾਂ ਪ੍ਰਗਟਾਇਆ ਹੈ ਜੀ ਖਾਲਸਾ। ਉਹ ਪੰਜ ਨੇ ਪਿਆਰੇ ਸਦਾ ਗੁਰੂ ਦੇ ਪਿਆਰੇ ਰਹਿੰਦੇ, ਉਹ ਪੰਜ ਨੇ ਪਿਆਰੇ ਸਦਾ ਗੁਰੂ ਦੇ ਪਿਆਰੇ ਰਹਿੰਦੇ, ਉਹ ਪੰਜਾਂ ਨੇ ਹੀ ਸਦਾ ਸਾਡੀ ਕੀਤੀ ਅਗਵਾਈ ਏ। ਉਹ ਮੌਤ ਵਾਲਾ ਡਰ ਮੁੱਕਾ ਚੜ੍ਹਦੀ ਕਲਾ 'ਚ ਰਹਿੰਦੀ, ਉਹ ਖਾਲਸਾ ਹੈ ਖਾਲਸ ਜੋ ਕੌਮ ਤੂੰ ਬਣਾਈ ਏ, ਖਾਲਸਾ ਹੈ ਖਾਲਸ ਜੋ ਕੌਮ ਤੂੰ ਸਜਾਈ ਹੈ। ਦੇਖਿਓ ਅਖੀਰਲੇ ਤਿੰਨ ਬੰਦ ਨੇ, ਸਮਰਪਿਤ ਹੋਇਓ ਮੇਰੀਓ ਭੈਣੋ, ਮੇਰੇ ਵੀਰੋ, ਗੁਰੂ ਪਾਤਸ਼ਾਹ ਦੇ ਦਰਸ਼ਨ ਕਰਿਓ। ਸਿੰਘ ਸਾਹਿਬ, ਤੁਹਾਡੇ ਕੇਸਰੀ ਰੰਗ ਦਾ ਮਨ ਵਾਕਈ ਸਾਡੇ ਵੀ ਮੋਹੇ ਜਾਂਦੇ ਨੇ। ਆਪਾਂ ਸਮਰਪਣ ਕਰਿਓ ਕਿ ਚਾਰ ਪੁੱਤ ਪੁੱਤ ਚਾਰੇ ਚਾਰੇ ਹੀ ਤੂੰ ਵਾਰ ਦਿੱਤੇ, ਇੱਕ ਵੀ ਨਾ ਰੱਖਿਆ ਤੂੰ ਲਾਲ ਬਾਜਾਂ ਵਾਲਿਆ। ਕਿ ਚਾਰ ਪੁੱਤ ਪੁੱਤ ਚਾਰੇ ਚਾਰੇ ਹੀ ਤੂੰ ਵਾਰ ਦਿੱਤੇ, ਉਹ ਇੱਕ ਵੀ ਨਾ ਰੱਖਿਆ ਤੂੰ ਲਾਲ ਬਾਜਾਂ ਵਾਲਿਆ। ਉਹ ਕੀ ਹੋਇਆ ਚਾਰ ਮੂਏ ਜੀਵਤ ਹਜ਼ਾਰ ਕਹਿਣਾ, ਉਹ ਸਾਰਿਆਂ ਨੂੰ ਲੈਣਾ ਏ ਸੰਭਾਲ ਬਾਜਾਂ ਵਾਲਿਆ। ਉਹ ਮਹਿਲ ਛੱਡ ਕੰਢਿਆਂ ਤੇ ਸੁੱਤਾ ਨਾਲੇ ਦੱਸਦਾ ਏ, ਉਹ ਮਿੱਤਰ ਪਿਆਰੇ ਤਾਈਂ ਹਾਲ ਬਾਜਾਂ ਵਾਲਿਆ। ਉਹ ਦੁੱਖ ਸਹਿਨਾ ਚੁੱਪ ਰਹਿਣਾ ਭਾਣਿਆਂ ਦੇ ਗੀਤ ਕਹਿਣਾ, ਕਮਾਲ ਤੂੰ ਕਮਾਲ ਤੂੰ ਕਮਾਲ ਬਾਜਾਂ ਵਾਲਿਆ।
ਸਤਿ ਸ੍ਰੀ ਅਕਾਲ।
ਚਾਰ ਪੁੱਤ ਪੁੱਤ ਚਾਰੇ ਚਾਰੇ ਹੀ ਤੂੰ ਵਾਰ ਦਿੱਤੇ, ਇੱਕ ਵੀ ਨਾ ਰੱਖਿਆ ਤੂੰ ਲਾਲ ਬਾਜਾਂ ਵਾਲਿਆ। ਤੇ ਕੀ ਹੋਇਆ ਚਾਰ ਮੂਏ ਜੀਵਤ ਹਜ਼ਾਰ, ਕਹਿਣਾ ਸਾਰਿਆਂ ਨੂੰ ਲੈਣਾ ਤੂੰ ਸੰਭਾਲ ਬਾਜਾਂ ਵਾਲਿਆ। ਤੇ ਮਹਿਲ ਛੱਡ ਸੱਥਰਾਂ ਤੇ ਸੁੱਤਾ ਨਾਲੇ ਦੱਸਦਾ ਏ ਮਿੱਤਰ ਪਿਆਰੇ ਤਾਈਂ ਹਾਲ ਬਾਜਾਂ ਵਾਲਿਆ। ਤੇ ਦੁੱਖ ਸਹਿਨਾ ਚੁੱਪ ਰਹਿਣਾ ਭਾਣਿਆਂ ਦੇ ਗੀਤ ਕਹਿਣਾ, ਕਮਾਲ ਤੂੰ ਕਮਾਲ ਤੂੰ ਕਮਾਲ ਬਾਜਾਂ ਵਾਲਿਆ। ਅੱਗੇ ਦੇਖਿਓ ਕਿ ਪਿਤਾ ਵੀ ਸ਼ਹੀਦ ਤੇਰਾ, ਮਾਤਾ ਵੀ ਸ਼ਹੀਦ ਤੇਰੀ, ਪੁੱਤ ਵੀ ਸ਼ਹੀਦ, ਕੈਸਾ ਹਾਲ ਬਾਜਾਂ ਵਾਲਿਆ। ਕਿ ਪਿਤਾ ਵੀ ਸ਼ਹੀਦ ਤੇਰਾ, ਮਾਤਾ ਵੀ ਸ਼ਹੀਦ ਤੇਰੀ, ਪੁੱਤ ਵੀ ਸ਼ਹੀਦ, ਕੈਸਾ ਹਾਲ ਬਾਜਾਂ ਵਾਲਿਆ। ਉਹ ਬੇਸ਼ੱਕ ਤੂੰ ਅਕਾਲ ਇੱਕੋ ਸਾਰਿਆਂ ਨੂੰ ਆਖਣਾ, ਪਰ ਸਾਡੇ ਲਈ ਅਕਾਲ ਤੂੰ ਅਕਾਲ ਬਾਜਾਂ ਵਾਲਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਪਿਤਾ ਵੀ ਸ਼ਹੀਦ ਤੇਰਾ, ਮਾਤਾ ਵੀ ਸ਼ਹੀਦ ਤੇਰੀ, ਪੁੱਤ ਵੀ ਸ਼ਹੀਦ, ਕੈਸਾ ਹਾਲ ਬਾਜਾਂ ਵਾਲਿਆ। ਬੇਸ਼ੱਕ ਤੂੰ ਅਕਾਲ ਇੱਕੋ ਸਾਰਿਆਂ ਨੂੰ ਆਖਣਾ, ਪਰ ਸਾਡੇ ਲਈ ਅਕਾਲ ਤੂੰ ਅਕਾਲ ਤੂੰ ਅਕਾਲ ਬਾਜਾਂ ਵਾਲਿਆ। ਅਖੀਰਲੇ ਦੋ ਬੰਦ ਦੇਖਿਓ, ਕੋਈ ਨਹੀਂ ਇੱਥੇ ਮੇਰੇ ਪਾਤਸ਼ਾਹ ਵਰਗਾ ਕੋਈ ਨਹੀਂ ਹੋ ਸਕਦਾ ਕਿ ਕੋਈ ਨਹੀਂ ਉਹ ਰਾਜਾ ਪੀਰ ਸੰਤ ਤੇ ਮਹਾਤਮਾ ਮਹਿਲ ਛੱਡ ਸੱਥਰਾਂ ਤੇ ਜੀਵਨ ਗੁਜ਼ਾਰਦਾ। ਸਮਰਪਣ ਦਿਓ। ਇੱਕ ਮੈਨੂੰ ਸ਼ੇਰ ਚੇਤੇ ਆ ਗਿਆ ਹੈ ਪਾਲ ਸਾਹਿਬ, ਬੋਲਦਾ ਮੈਂ ਕਿ ਗੌਰ ਨਾਲ ਸੁਣੋ ਕਦੇ ਗੜ੍ਹੀ ਚਮਕੌਰ ਵਾਲੀ, ਤੀਰ ਤਲਵਾਰਾਂ ਤੇ ਨਗਾਰੇ ਪਏ ਬੋਲਦੇ, ਤੇ ਬੁਰਜ ਸਰਹੰਦ ਤੇ ਦੀਵਾਰ ਪਈ ਬੋਲਦੀ, ਤੇ ਨਿੱਕੇ ਨਿੱਕੇ ਬਾਲ ਦੋ ਪਿਆਰੇ ਪਏ ਬੋਲਦੇ। ਦੇਖਿਓ ਕਿ ਗੌਰ ਨਾਲ ਸੁਣੋ ਕਦੇ ਗੜ੍ਹੀ ਚਮਕੌਰ ਵਾਲੀ, ਉਹ ਤੀਰ ਤਲਵਾਰਾਂ ਤੇ ਨਗਾਰੇ ਪਏ ਬੋਲਦੇ, ਬੁਰਜ ਸਰਹੰਦ ਤੇ ਦੀਵਾਰ ਪਈ ਬੋਲਦੀ, ਉਹ ਨਿੱਕੇ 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 ਬਾਲ ਦੋ ਪਿਆਰੇ ਪਏ ਬੋਲਦੇ, ਤੇ ਮਿੱਤਰ ਪਿਆਰੇ ਤਾਈਂ ਹਾਲ ਮੁਰੀਦਾਂ ਵਾਲਾ, ਉਹ ਮਿੱਤਰ ਪਿਆਰੇ ਤਾਈਂ ਹਾਲ ਮੁਰੀਦਾਂ ਵਾਲਾ, ਉਹ ਮਿੱਠੇ ਮਿੱਠੇ ਬੋਲ ਨੇ ਨਿਆਰੇ ਪਏ ਬੋਲਦੇ। ਉਹ ਮਹਿਲਾਂ ਤਾਈਂ ਛੱਡ ਸੁੱਤਾ ਸੱਥਰਾਂ ਤੇ ਮਾਹੀ ਸਾਡਾ, ਤੇ ਪੈਰਾਂ ਵਾਲੇ ਛਾਲੇ ਵੀ ਜਕਾਰੇ ਪਏ ਬੋਲਦੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿ ਕੋਈ ਨਹੀਂ ਉਹ ਰਾਜਾ ਪੀਰ ਸੰਤ ਤੇ ਮਹਾਤਮਾ ਮਹਿਲ ਛੱਡ ਸੱਥਰਾਂ ਤੇ ਜੀਵਨ ਗੁਜ਼ਾਰਦਾ। ਸਮਰਪਿਤ ਹੋਇਓ ਸਾਰੇ ਰਲ ਕੇ ਕਿ ਕੋਈ ਨਹੀਂ ਉਹ ਰਾਜਾ ਪੀਰ ਸੰਤ ਤੇ ਮਹਾਤਮਾ, ਉਹ ਮਹਿਲ ਛੱਡ ਸੱਥਰਾਂ ਤੇ ਜੀਵਨ ਗੁਜ਼ਾਰਦਾ। ਉਹ ਹੋਣਗੇ ਸ਼ਹੀਦ ਪੁੱਤ ਕੌਮ ਲਈ ਸੋਚਦਾ, ਕਿ ਭਲਾ ਉਹ ਹਰ ਪਲ ਕੌਮ ਦਾ ਵਿਚਾਰਦਾ। ਉਹ ਕੌਣ ਕਰੂ ਰੀਸ ਭਲਾ ਗੁਜਰੀ ਦੇ ਪੁੱਤ ਦੀ, ਉਹ ਕੌਣ ਕਰੂ ਰੀਸ ਭਲਾ ਗੁਜਰੀ ਦੇ ਪੁੱਤ ਦੀ? ਉਹ ਪੁੱਤ ਛੱਡ ਵੇਖੋ ਜਿਹੜਾ ਸਿੰਘਾਂ ਨੂੰ ਪਿਆਰ ਦਾ, ਉਹ ਪੁੱਤਾਂ ਦੀਆਂ ਲਾਸ਼ਾਂ ਉੱਤੇ ਕੱਪੜਾ ਤਾਂ ਕੀ ਪਾਉਣਾ, ਉਹ ਖੁਸ਼ੀ ਵਿੱਚ ਗਜਵੇਂ ਜਕਾਰੇ ਪਿਆ ਮਾਰਦਾ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਕੌਣ ਕਰੂ ਰੀਸ ਭਲਾ ਗੁਜਰੀ ਦੇ ਪੁੱਤ ਦੀ, ਤੇ ਪੁੱਤ ਛੱਡ ਵੇਖੋ ਜਿਹੜਾ ਸਿੰਘਾਂ ਨੂੰ ਪਿਆਰ ਦਾ, ਤੇ ਪੁੱਤਾਂ ਦੀਆਂ ਲਾਸ਼ਾਂ ਉੱਤੇ ਕੱਫਣ ਤਾਂ ਕੀ ਪਾਉਣਾ, ਖੁਸ਼ੀ ਵਿੱਚ ਗਜਵੇਂ ਜਕਾਰੇ ਪਿਆ ਮਾਰਦਾ। ਹੁਣ ਹਾਜ਼ਰੀ ਲਵਾਇਓ ਮੇਰੇ ਨਾਲ ਰਲ ਕੇ ਸੱਚਖੰਡ ਨੂੰ ਇੱਕ ਵਾਰੀ ਇਸ ਸੱਚਖੰਡ ਦੀ ਸੱਚਖੰਡਤਾ ਦਾ ਆਨੰਦ ਮਾਣਿਓ ਕਿ ਧੰਨ ਧੰਨ ਪਿਤਾ ਗੁਰੂ ਮਾਹੀ ਬਾਜਾਂ ਵਾਲੜੇ ਨੇ। ਉਹ ਧੰਨ ਧੰਨ ਪਿਤਾ ਗੁਰੂ ਮਾਹੀ ਬਾਜਾਂ ਵਾਲੜੇ ਨੇ, ਉਹ ਬਖਸ਼ਿਆ ਹੈ ਨਾਰਾ ਇੱਕ ਸਾਨੂੰ ਹੈ ਕਮਾਲ ਦਾ। ਉਹ ਲਾ ਦਿਓ ਹਾਜ਼ਰੀ ਗੋਬਿੰਦ ਦਿਆਂ ਚਰਨਾਂ 'ਚ, ਉਹ ਗਜਵਾਂ ਹੁੰਗਾਰਾ ਦਿਓ ਬੋਲੇ ਸੋ ਨਿਹਾਲ ਦਾ,
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਖੀਰਲਾ ਬੰਦ ਸੁਖਜਿੰਦਰ ਪਾਜੀ, ਬਤਰਾ ਜੀ, ਕੰਵਰ ਪਾਜੀ, ਕਿ ਗੁਰੂ ਪੁੱਤ ਗੁਰੂ ਪਤੀ ਗੁਰੂ ਪਿਤਾ ਗੁਰੂ ਸਾਡਾ, ਕਿ ਗੁਰੂ ਪੁੱਤ ਗੁਰੂ ਪਤੀ ਗੁਰੂ ਪਿਤਾ ਗੁਰੂ ਸਾਡਾ, ਉਹ ਗੁਜਰੀ ਦੇ ਪੋਤੇ ਉੱਤੋਂ ਵਾਰੇ ਵਾਰੇ ਜਾਈਏ ਜੀ। ਕਿ ਗੁਰੂ ਪਿਤ ਗੁਰੂ ਪੁੱਤ ਗੁਰੂ ਪਤੀ ਗੁਰੂ ਪਿਤਾ ਗੁਰੂ ਸਾਡਾ, ਉਹ ਗੁਜਰੀ ਦੇ ਪੋਤੇ ਉੱਤੋਂ ਵਾਰੇ ਵਾਰੇ ਜਾਈਏ ਜੀ। ਤੇ ਸੁੱਖਾਂ ਦਾ ਖਜ਼ਾਨਾ ਜਿਹੜੀ ਦੁੱਖਾਂ ਨੂੰ ਹੈ ਹਰਦੀ, ਕਿ ਗੁਰੂਆਂ ਦੀ ਬਾਣੀ ਚੱਤੋ ਪੈਰ ਸਦਾ ਗਾਈਏ ਜੀ। ਇੱਕ ਸੁਨੇਹਾ ਕਿ ਗੁਰੂ ਪਿਤ ਗੁਰੂ ਪੁੱਤ ਗੁਰੂ ਪਤੀ ਗੁਰੂ ਪਿਤਾ ਗੁਰੂ ਸਾਡਾ, ਉਹ ਗੁਜਰੀ ਦੇ ਪੋਤੇ ਉੱਤੋਂ ਵਾਰੇ ਵਾਰੇ ਜਾਈਏ ਜੀ। ਉਹ ਸੁੱਖਾਂ ਦਾ ਖਜ਼ਾਨਾ ਜਿਹੜੀ ਦੁੱਖਾਂ ਨੂੰ ਹੈ ਹਰਦੀ, ਤੇ ਗੁਰੂਆਂ ਦੀ ਬਾਣੀ ਚੱਤੋ ਪੈਰ ਸਦਾ ਗਾਈਏ ਜੀ। ਉਹ ਮੜੀਆਂ ਮਸੀਤਾਂ ਤੇ ਮਸਾਣੀ ਡੇਰੇ ਛੱਡ ਕੇ, ਮੜੀਆਂ ਮਸੀਤਾਂ ਤੇ ਮਸਾਣੀ ਡੇਰੇ ਛੱਡ ਕੇ, ਉਹ ਗੁਰੂ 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 ਬਸ ਗੁਰੂ ਹੀ ਧਿਆਈਏ ਜੀ। ਉਹ ਗੁਜਰੀ ਦੇ ਪੁੱਤ ਕਿਹਾ ਗੁਰੂ ਹੈ ਗ੍ਰੰਥ ਸਾਡਾ, ਤੇ ਗੁਰੂ ਗ੍ਰੰਥ ਜੀ ਨੂੰ ਸੀਸ ਨਵਾਈਏ ਜੀ।
ਸਤਿ ਸ੍ਰੀ ਅਕਾਲ।
ਉਹ ਗੁਰੂ ਗੁਰੂ ਪੁੱਤ ਗੁਰੂ ਪਤੀ ਗੁਰੂ ਪਿਤਾ ਗੁਰੂ ਸਾਡਾ, ਗੁਜਰੀ ਦੇ ਪੋਤੇ ਉੱਤੋਂ ਵਾਰੇ ਵਾਰੇ ਜਾਈਏ ਜੀ। ਤੇ ਸੁੱਖਾਂ ਦਾ ਖਜ਼ਾਨਾ ਜਿਹੜੀ ਦੁੱਖਾਂ ਨੂੰ ਹੈ ਹਰਦੀ, ਗੁਰੂਆਂ ਦੀ ਬਾਣੀ ਬਸ ਚੱਤੋ ਪੈਰ ਗਾਈਏ ਜੀ। ਤੇ ਮੜੀਆਂ ਮਸੀਤਾਂ ਤੇ ਮਸਾਣੀ ਡੇਰੇ ਛੱਡ ਕੇ ਗੁਰੂ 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 ਬਸ ਗੁਰੂ ਹੀ ਧਿਆਈਏ ਜੀ। ਤੇ ਗੁਜਰੀ ਦੇ ਪੁੱਤ ਕਿਹਾ ਗੁਰੂ ਹੈ ਗ੍ਰੰਥ ਸਾਡਾ, ਗੁਰੂ ਗ੍ਰੰਥ ਨੂੰ ਸੀਸ ਨਵਾਈਏ ਜੀ। ਅਖੀਰਲੀਆਂ ਸਤਰਾਂ ਕਿ ਸੰਤ ਸਿਪਾਹੀ ਯੋਧਾ ਕਵੀ ਉਹ ਬਾਦਸ਼ਾਹ, ਸੰਤ ਸਿਪਾਹੀ ਯੋਧਾ ਕਵੀ ਉਹ ਬਾਦਸ਼ਾਹ, ਉਪਾਸਕ ਉਹ ਕਵਿਤਾ ਤੇ ਕਵੀ ਦਰਬਾਰ ਦਾ। ਉਹ ਗੁਰੂ ਗੋਬਿੰਦ ਸਿੰਘ ਤੇਰੇ ਬਿਨਾ ਕੌਣ ਸਾਡਾ, ਤੇ ਹਰ ਕੋਈ ਤੇਰਾ ਸਦਾ ਸ਼ੁਕਰ ਗੁਜ਼ਾਰ ਦਾ। ਗੁਰੂ ਗੋਬਿੰਦ ਸਿੰਘ ਤੇਰੇ ਬਿਨਾ ਕੌਣ ਸਾਡਾ, ਕਿ ਹਰ ਕੋਈ ਤੇਰਾ ਸਦਾ ਸ਼ੁਕਰ ਗੁਜ਼ਾਰ ਦਾ, ਹਰ ਕੋਈ ਤੇਰਾ ਸਦਾ ਸ਼ੁਕਰ ਗੁਜ਼ਾਰ ਦਾ, ਹਰ ਕੋਈ ਤੇਰਾ ਸਦਾ ਸ਼ੁਕਰ ਗੁਜ਼ਾਰ ਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਫਤਿਹ ਦੀ ਹਾਜ਼ਰੀ ਦੇ ਨਾਲ ਗਲਤੀਆਂ ਭੁੱਲਾਂ ਚੁੱਕਾਂ ਮਾਫੀ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ ਜੀ ਵਾਹ। ਜਿਸ ਤਰ੍ਹਾਂ ਪਾਲ ਸਾਹਿਬ ਨੇ ਜ਼ਿਕਰ ਕੀਤਾ ਸੀ, ਤੁਸੀਂ ਸੁਣੋਗੇ ਤੇ ਨਿਹਾਲ ਹੋ ਜਾਵੋਗੇ। ਵਾਕਿਆ ਹੀ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਮਾਨ। ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੈ ਭਾਈ ਸ਼ੁਕਰਗੁਜ਼ਾਰ ਸਿੰਘ ਤੇ ਬਹੁਤ ਸੋਹਣੀ ਕਵਿਤਾ ਗਾਇਨ ਕਰਕੇ ਗਏ ਹਨ। ਪੰਜ ਸੌ ਰੁਪਇਆ ਇਨਾਮ ਭੇਜਿਆ ਬ੍ਰਦਰ ਹਰਜੀਤ ਸਿੰਘ ਅਸ਼ਕ, ਬ੍ਰਦਰ ਹਰਜੀਤ ਸਿੰਘ ਜੀ ਅਸ਼ਕ ਇੰਗਲੈਂਡ ਵਾਲੇ ਸਾਡੇ ਮੇਰੇ ਵੱਡੇ ਵੀਰ। ਪੰਜ ਸੌ ਰੁਪਇਆ ਬੱਬਰ ਸੁਖਜਿੰਦਰ ਸਿੰਘ ਨੇ ਭੇਜਿਆ ਹੈ ਤੇ ਸੌ ਰੁਪਇਆ ਦੋ ਜਗ੍ਹਾ ਤੇ ਆਇਆ ਸੀ, ਸੌ ਸੌ ਰੁਪਇਆ ਬਾਹਰੋਂ ਫੋਨ ਤੇ ਸੁਣ ਕੇ ਇਨਾਮ ਭੇਜਿਆ ਕਿ ਸੱਜਣ ਨੇ। ਬਹੁਤ ਬਹੁਤ ਧੰਨਵਾਦ ਹੈ। ਸੋ ਕਵੀ ਦਰਬਾਰ ਇਸ ਤਰ੍ਹਾਂ ਜਾਰੀ ਰਹੇਗਾ। ਹਾਂਜੀ, ਗੁਰਪ੍ਰੀਤ ਸਿੰਘ ਜੀ ਬੰਟੀ ਵਾਲੀਆ, ਫਾਊਂਡਰ ਪ੍ਰਧਾਨ ਗੱਤਕਾ ਪਾਰਟੀ, ਬਾਬਾ ਦੀਪ ਸਿੰਘ ਗੱਤਕਾ ਅਖਾੜਾ, ਸੌ ਰੁਪਏ ਭੇਜ ਰਹੇ ਨੇ। ਸੌ ਰੁਪਈਆ ਵਰਿਆਮ ਸਿੰਘ ਜੀ ਕਪੂਰ ਸਾਹਿਬ ਭੇਜ ਰਹੇ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਪਾਲ ਜੀ ਅਗਲੀ ਕਾਰਵਾਈ ਆਰੰਭ ਕਰਨਗੇ। ਬੇਨਤੀ ਪਾਲ ਜੀ, ਇੱਕ ਕਵਿਤਾ ਕੰਵਰ ਕੋ ਬੁਲਾ ਦਿਓ, ਕੰਵਰ ਕਪਾਲ ਜੀ ਕੋਲੋਂ। ਨਹੀਂ ਤੁਸੀਂ ਬੋਲੋ। ਸੌ ਰੁਪਈਆ ਕੁਲਦੀਪ ਸਿੰਘ ਜੀ ਭੋਲੇ ਤੇ ਸਿਮਰਨ ਦੀ ਹੱਟੀ ਵੱਲੋਂ ਆਇਆ, ਬਹੁਤ ਬਹੁਤ ਧੰਨਵਾਦ ਜੀ। ਪੰਜ ਸੌ ਰੁਪਈਆ ਪ੍ਰੋਫੈਸਰ ਹਰਜੀਤ ਸਿੰਘ ਅਸ਼ਕ ਵੱਲੋਂ ਪਹੁੰਚਿਆ, ਬਹੁਤ ਬਹੁਤ ਧੰਨਵਾਦ ਜੀ।
ਸੱਜਣਵਾ ਜੀ, ਸਾਧ ਸੰਗਤ ਜੀ, ਸ਼ੁਕਰਗੁਜ਼ਾਰ ਸਿੰਘ ਜੀ ਨੇ ਆਪਣੀ ਨਜ਼ਮ ਬੜੀ ਭਾਵਪੂਰਤ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਸਾਥ ਵੀ ਬਹੁਤ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਗੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਹੁਣ ਮੈਂ ਇਸ ਤੋਂ ਪਹਿਲਾਂ ਕਿ ਡਾਕਟਰ ਹਰੀ ਸਿੰਘ ਜੀ ਜਾਚਕ ਕਿਸੇ ਜਾਣ ਪਛਾਣ ਦੇ ਮੁਥਾਜ ਨਹੀਂ ਹੈ, ਉਹ ਤੁਹਾਨੂੰ ਆਪਣੀ ਰਚਨਾ ਬਿਹਤਰੀਨ ਸੁਣਾਉਣ ਲਈ ਆ ਰਹੇ ਹੈ ਔਰ ਉਹ ਤੋਂ ਬਾਅਦ ਆਖਰ ਦੇ ਵਿੱਚ ਫਿਰ ਦਾਸ ਤੁਹਾਨੂੰ ਇੱਕ ਆਪਣੀ ਰਚਨਾ ਸੁਣਾਏਗਾ। ਫਿਰ ਜਿਸ ਤਰ੍ਹਾਂ ਪ੍ਰਬੰਧਕ ਕਮੇਟੀ ਦਾ ਹੁਕਮ ਹੋਏਗਾ ਉਸ ਅਨੁਸਾਰ ਇਹ ਕਵੀ ਦਰਬਾਰ ਚੱਲੇਗਾ। ਹੁਣ ਮੈਂ ਆਪਣੇ ਬਹੁਤ ਪਿਆਰੇ ਵੀਰ ਕੰਵਰ ਇਕਬਾਲ ਜੀ, ਤੁਹਾਡੇ ਆਪਣੇ ਇਸ ਸ਼ਹਿਰ ਦੇ ਰਹਿਣ ਵਾਲੇ, ਤੁਸੀਂ ਪਿਆਰ ਵੀ ਕਰਦੇ ਉਹਨਾਂ ਨੂੰ ਬਹੁਤ, ਅਸੀਂ ਵੀ ਬਹੁਤ ਕਰਦੇ ਹਾਂ, ਉਹ ਆ ਕੇ ਇੱਕ ਆਪਣੀ ਰਚਨਾ ਸੁਣਾਉਣਗੇ। ਉਹ ਤੋਂ ਬਾਅਦ ਜਾਚਕ ਸਾਹਿਬ, ਫਿਰ ਦਾਸ ਰਿਸ਼ਪਾਲ ਸਿੰਘ ਪਾਲ, ਫਿਰ ਅੱਗੇ ਜਿਸ ਤਰ੍ਹਾਂ ਤੁਹਾਡਾ ਸਾਰਿਆਂ ਦਾ ਖਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੇ ਹਾਂ, ਆਨੰਦ ਮਾਣ ਰਹੇ ਹਾਂ ਔਰ ਦਸਮ ਪਿਤਾ ਦਿਆਂ ਲਾਲਾਂ ਦਾ ਜ਼ਿਕਰ ਹਰ ਸਾਲ ਛਿੜਦਾ ਹੈ। ਤੇ ਆ ਜਿਹੜੀਆਂ ਰੱਬੀ ਰੂਹਾਂ ਨੇ, ਆ ਸ਼ੁਕਰਗੁਜ਼ਾਰ ਮੇਰਾ ਛੋਟਾ ਵੀਰ ਹੈ, ਬੜਾ ਵੱਡਾ ਅੰਮ੍ਰਿਤਸਰ ਦੇ ਵਿੱਚ ਇਹ ਬਤੌਰ ਐਡਵੋਕੇਟ ਸੇਵਾ ਨਿਭਾ ਰਹੇ ਨੇ ਔਰ ਦੂਰਦਰਸ਼ਨ ਜਲੰਧਰ ਤੋਂ ਜਦੋਂ ਵੀ ਤੁਸੀਂ ਗੱਲਾਂ ਤੇ ਗੀਤ ਪ੍ਰੋਗਰਾਮ ਸੁਣਦੇ ਹੋ, ਇਹ ਉਸ ਪ੍ਰੋਗਰਾਮ ਦੇ ਪੇਸ਼ਕਾਰ ਹੁੰਦੇ ਨੇ। ਤੇ ਤਰਲੋਕ ਸਿੰਘ ਦੀਵਾਨਾ ਇਹਨਾਂ ਦੇ ਪਿਤਾ ਜੀ, ਜਿਹੜੇ ਲੰਮਾ ਸਮਾਂ ਕਪੂਰਥਲੇ ਕੀ ਪੂਰੇ ਪੰਜਾਬ ਦੇ ਵਿੱਚ ਬਤੌਰ ਕਵੀ, ਉਸ ਇਨਸਾਨ ਨੇ ਇੱਕ ਲੱਤ ਦੇ ਆਸਰੇ ਪੂਰੀ ਦੁਨੀਆ ਗਾਹੀ। ਸਾਡੇ ਵੀ ਇੱਥੇ ਕਵੀ ਦਰਬਾਰ ਚ ਆਉਂਦੇ ਰਹੇ ਮੇਰੇ ਵੱਡੇ ਵੀਰ ਤਰਲੋਕ ਸਿੰਘ ਦੀਵਾਨਾ ਜੀ, ਜੰਡਿਆਲਾ ਗੁਰੂ। ਔਰ ਇਹ ਸ਼ੁਕਰਗੁਜ਼ਾਰ ਮੇਰਾ ਭਤੀਜਾ ਵੀ ਹੈ ਤੇ ਮੇਰਾ ਭਰਾ ਵੀ ਹੈ। ਇਹਦੇ ਬਾਪ ਨਾਲ ਮੇਰੀ ਯਾਰੀ ਐਵੇਂ ਸੀ ਜਿਵੇਂ ਇਹਦੇ ਨਾਲ ਹੈ, ਤੇ ਇਹਦੇ ਸਹੁਰੇ ਨਾਲ ਮੇਰੀ ਯਾਰੀ ਐਵੇਂ ਸੀ ਜਿਵੇਂ ਇਹਦੇ ਨਾਲ ਹੈ। ਸੁਖਵੰਤ ਚਿੱਤਰਕਾਰ, ਦੁਨੀਆ ਦਾ ਮਸ਼ਹੂਰ ਕਵੀ ਤੇ ਚਿੱਤਰਕਾਰ, ਇਹਨਾਂ ਦੇ ਸਹੁਰਾ ਸਾਹਿਬ ਨੇ, ਉਹ ਵੀ ਦੁਨੀਆ ਤੋਂ ਚਲੇ ਗਏ, ਰੁਖਸਤ ਹੋ ਗਏ ਤੇ ਪਿਤਾ ਜੀ ਵੀ ਹੋ ਗਏ। ਪਰ ਸ਼ੁਕਰਗੁਜ਼ਾਰ ਨੇ ਜੋ ਅੱਜ ਰੰਗ ਬੰਨਿਆ, ਮੈਨੂੰ ਆਪਣੇ ਵੱਡੇ ਵੀਰ ਤਰਲੋਕ ਸਿੰਘ ਦੀਵਾਨਾ ਦਾ ਹੂ ਬਹੂ, ਮੈਂ ਬਤਰਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਉਹੀ ਉਹ ਰੰਗ ਰੂਪ ਨਜ਼ਰ ਆ ਰਿਹਾ। ਬਾਕੀ ਵੱਡੇ ਵੀਰ ਪ੍ਰੋਫੈਸਰ ਹਰਜੀਤ ਸਿੰਘ ਅਸ਼ਕ ਕਿਸੇ ਜਾਣ ਪਛਾਣ ਦੇ ਮੁਥਾਜ ਨਹੀਂ। ਵਿਦੇਸ਼ੀ ਧਰਤੀ ਤੇ ਇਹਨਾਂ ਦਾ ਪੈਰ ਹੁੰਦਾ, ਛੇ ਮਹੀਨੇ ਅੱਠ ਮਹੀਨੇ ਉਧਰ ਹੁੰਦੇ ਨੇ ਬੱਚਿਆਂ ਕੋਲ, ਇੱਧਰ ਆਉਂਦੇ ਨੇ। ਲੰਮਾ ਸਮਾਂ ਕਪੂਰਥਲੇ ਦੇ ਇਤਿਹਾਸ ਦੇ ਵਿੱਚ ਇਹਨਾਂ ਦਾ ਨਾਂ ਲੰਮੇ ਸਮੇਂ ਤੋਂ ਹੈ ਤੇ ਰਹੇਗਾ। ਡਾਕਟਰ ਹਰੀ ਸਿੰਘ ਜਾਚਕ, ਵਿਸ਼ਵ ਪ੍ਰਸਿੱਧ ਪੰਥ ਪ੍ਰਸਿੱਧ ਕਵੀ, ਹਰ ਸਾਲ ਇੱਥੇ ਹਾਜ਼ਰੀਆਂ ਭਰਦੇ ਨੇ ਔਰ ਵਾਹਿਗੁਰੂ ਦੀ ਬੜੀ ਬਖਸ਼ਿਸ਼ ਹੈ। ਮੇਰਾ ਖਿਆਲ ਹੈ ਪੰਥਕ ਕਵੀਆਂ ਵਿੱਚੋਂ ਜੇ ਸਭ ਤੋਂ ਟੌਪ ਤੇ ਕਿਸੇ ਨੂੰ ਗਿਣਿਆ ਜਾਂਦਾ ਤੇ ਡਾਕਟਰ ਹਰੀ ਸਿੰਘ ਜਾਚਕ ਸਤਿਕਾਰ ਦੇ ਪਾਤਰ ਨੇ। ਬਾਕੀ ਪੰਜਾਬ ਦੇ ਰਫੀ ਵਜੋਂ ਪ੍ਰਸਿੱਧ ਤੁਸੀਂ ਜਾਣਦੇ ਹੋ ਰਸ਼ਪਾਲ ਸਿੰਘ ਪਾਲ ਜੀ, ਬਤਰਾ ਸਾਹਿਬ, ਸੁਖਜਿੰਦਰ ਸਿੰਘ ਬੱਬਰ ਜੀ ਤੇ ਸਾਰੀ ਸੰਗਤ ਨੂੰ ਇੱਕ ਗੀਤ ਦੇ ਨਾਲ ਮੈਂ ਚਾਹਾਂਗਾ ਹਾਜ਼ਰੀ ਲਵਾਵਾਂ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਗੀਤ ਬਾਤ ਤਰੰਨਮ। ਰਾਤ ਵੀ ਕਵੀ ਦਰਬਾਰ ਹੋ ਰਿਹਾ ਸੀ ਇਟਲੀ ਤੋਂ ਤੇ ਉੱਥੇ ਵੀ ਇਹ ਗੀਤ ਪੜ੍ਹਿਆ, ਬੜਾ ਸਤਿਕਾਰ ਮਿਲਿਆ ਤੇ ਮੈਂ ਚਾਹਾਂਗਾ ਉਹ ਗੀਤ ਆਪ ਜੀ ਦੇ ਰੂਬਰੂ ਕਰਾਂ।
ਗਲ ਵਕੜੀ ਚ ਲੈਂਦੀ ਦਾਦੀ ਪੋਤਿਆਂ ਨੂੰ ਕਹਿੰਦੀ, ਗਲ ਵਕੜੀ ਚ ਲੈਂਦੀ ਦਾਦੀ ਪੋਤਿਆਂ ਨੂੰ ਕਹਿੰਦੀ, ਸਾਵੇਂ ਮੁਗਲਾਂ ਦੇ ਸੀਸ ਨਾ ਝੁਕਾਇਓ ਬੱਚਿਓ, ਫਤਿਹ ਜ਼ਾਲਮਾਂ ਚ ਗੱਜ ਕੇ ਬੁਲਾਇਓ ਬੱਚਿਓ, ਫਤਿਹ ਜ਼ਾਲਮਾਂ ਚ ਗੱਜ ਕੇ ਬੁਲਾਇਓ ਬੱਚਿਓ। ਸਤਿ ਸ੍ਰੀ ਅਕਾਲ। ਉਹਦੀ ਮੰਨਣੀ ਨਾ ਕੋਈ ਤੁਸਾਂ ਬਾਤ ਮੇਰੇ ਸ਼ੇਰੋ, ਸੂਬਾ ਹੂਰਾਂ ਦੀ ਵੀ ਦੇਵੇ ਜੇ ਸੌਗਾਤ ਮੇਰੇ ਸ਼ੇਰੋ, ਇੰਜ ਗੱਜਣਾ ਕਚਹਿਰੀ ਜੜੋਂ ਹਿੱਲ ਜਾਣ ਵੈਰੀ, ਇੰਜ ਗੱਜਣਾ ਕਚਹਿਰੀ ਜੜੋਂ ਹਿੱਲ ਜਾਣ ਵੈਰੀ। ਪੱਗ ਦਾਦੇ ਦੀ ਨੂੰ ਦਾਗ ਤੋਂ ਬਚਾਇਓ ਬੱਚਿਓ, ਫਤਿਹ ਜ਼ਾਲਮਾਂ ਚ ਗੱਜ ਕੇ ਬੁਲਾਇਓ ਬੱਚਿਓ। ਲੱਖਾਂ ਲਾਲਚਾਂ ਦੇ ਨਾਲ ਭਰਮਾਉਣਾ ਜ਼ਾਲਮਾਂ, ਤੱਤੀ ਤਵੀ ਚੌਂਕ ਚਾਂਦਨੀ ਚਿਤਾਉਣਾ ਜ਼ਾਲਮਾਂ। ਜ਼ੋਰਾਵਰ ਫਤਿਹ ਸਿੰਘ ਸੂਬਾ ਪਾਊ ਵਲ ਵਿੰਗ, ਨਾਹੀ ਡੋਲਿਓ ਨਾ ਰਤਾ ਘਬਰਾਇਓ ਬੱਚਿਓ, ਫਤਿਹ ਜ਼ਾਲਮਾਂ ਚ ਗੱਜ ਕੇ ਬੁਲਾਇਓ ਬੱਚਿਓ। ਅਗਲਾ ਬੰਦ ਆਪ ਸਭਨਾਂ ਦੀ ਨਜ਼ਰ। ਸਿੱਖ ਇਤਿਹਾਸ ਦਾ ਹਵਾਲਾ ਜਿੱਥੇ ਵੀ ਕਿਤੇ ਮਿਲਦਾ, ਬਾਗੋ ਬਾਗ ਹੋ ਜਾਈਦਾ। ਸਾਡਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ। ਤੱਤੀ ਤਵੀ ਤੇ ਬਿਠਾਵੇ ਭਾਵੇਂ ਦੇਗ ਚ ਉਬਾਲੇ, ਤੱਤੀ ਤਵੀ ਤੇ ਬਿਠਾਵੇ ਭਾਵੇਂ ਦੇਗ ਚ ਉਬਾਲੇ, ਬੰਦ ਬੰਦ ਕੱਟ ਦੇਵੇ ਭਾਵੇਂ ਨੇਜ਼ੇ ਤੇ ਉਛਾਲੇ, ਵੀਰ ਅਜੀਤ ਤੇ ਜੁਝਾਰ ਵਾਂਗੂ ਲੈਣੀ ਬਾਜ਼ੀ ਮਾਰ, ਵੀਰ ਅਜੀਤ ਤੇ ਜੁਝਾਰ ਵਾਂਗੂ ਲੈਣੀ ਬਾਜ਼ੀ ਮਾਰ, ਤੇਰਾ ਭਾਣਾ ਮੀਠਾ ਲਾਗੇ।